Dhangurugobindsinghji channel subscribe ਕਰ ਲਿਓ ਸਾਧ ਸੰਗਤ, ਔਰ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਾਧ ਸੰਗਤ, ਪੱਚੀ ਸੌ ਪੁਰਾਣਾ ਸਾਧੂ ਜਿਹਦੇ ਬਾਰੇ ਸ਼ਾਇਦ ਆਪਾਂ ਨਹੀਂ ਜਾਣਦੇ ਹੋਵਾਂਗੇ, ਕੁਝ ਕੁ ਬੇਨਤੀਆਂ ਆਪਾਂ ਕਰਕੇ ਸਮਝਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਵੈਸੇ ਤੇ ਇਹ ਗੱਲ ਕਰਨ ਦੇ ਵਿੱਚ ਔਡ ਲੱਗਦੀ ਹੈ, ਸੁਣਨ ਦੇ ਵਿੱਚ ਵੀ ਤੁਹਾਨੂੰ ਅਜੀਬ ਲੱਗਦਾ ਹੋਵੇਗਾ, ਕਿਉਂਕਿ ਇਹ ਗੱਲਾਂ ਨਾ ਸੁਣੀਆਂ ਕਰਕੇ ਓਪਰੀਆਂ ਜਾਪਦੀਆਂ ਨੇ। ਪੱਚੀ ਸੌ ਸਾਲ ਪੁਰਾਣਾ ਸਾਧੂ ਇਹ ਕਿਵੇਂ ਹੋ ਸਕਦਾ, ਕਿਵੇਂ ਹੋ ਸਕਦਾ? ਹਾਲਾਂਕਿ ਪਰਮਾਤਮਾ ਸੱਚੇ ਪਾਤਸ਼ਾਹ ਬੜਾ ਮਹਾਨ ਹੈ, ਬੜਾ ਬੇਅੰਤ ਹੈ, ਉਹਦੇ ਤੁਲ ਉਹਦੇ ਬਰਾਬਰ ਕੋਈ ਹੋਰ ਨਹੀਂ ਹੋ ਸਕਦਾ, ਕੋਈ ਨਹੀਂ ਹੋ ਸਕਦਾ। ਚਾਹੇ ਕੋਈ ਜਿੰਨਾ ਮਰਜ਼ੀ ਵੱਡਾ ਕਿਉਂ ਨਾ ਆ ਜਾਏ, ਜਿੰਨੀ ਮਰਜ਼ੀ ਵੱਡੀ ਆਪਣੀ ਆਯੂ ਕਰਕੇ ਆ ਜਾਏ, ਕੋਈ ਨਹੀਂ ਹੋ ਸਕਦਾ। ਵੈਸੇ ਲੋਕਾਂ ਨੇ ਬੜੇ ਸਿਸਟਮ ਕੀਤੇ, ਬੜੇ ਯਤਨ ਕੀਤੇ, ਪਤਾ ਕਿਵੇਂ ਕੀਤੇ? ਨਿਉਲੀ ਕਰਮ ਕੀਤੇ, ਹੋਰ ਪਤਾ ਨਹੀਂ ਕੀ ਕੀ ਕੁਝ ਕਰਦੇ ਰਹੇ, ਪੁੱਠੇ ਲਟਕਦੇ ਰਹੇ। ਕਾਹਦੇ ਵਾਸਤੇ? ਲੰਬੀ ਆਯੂ ਵਾਸਤੇ। ਮੇਰਾ ਜਿਹੜਾ ਮਰਨ ਹੈ ਨਾ ਉਹ ਕਦੇ ਹੋਵੇ ਨਾ, ਮਰਨ ਹੈ ਨਾ ਉਹ ਹੋਵੇ ਨਾ। ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ, ਜਾਣੈ ਨਾਹੀ ਮਰਨ ਵਿਚਾਰਾ। ਇਹ ਗੱਲ ਯਾਦ ਰੱਖਿਓ ਵੀ ਉਹਨੇ ਆਪਣਾ ਮਰਨ ਨਹੀਂ ਨਹੀਂ ਚੇਤੇ ਰੱਖਿਆ, ਆਪਣਾ ਮਰਨ ਉਹਦੇ ਚੇਤੇ ਨਹੀਂ ਉਹਨੇ ਕੀਤਾ। ਆਪਣੇ ਮਰਨ ਤੋਂ ਉਹ ਡਰਦਾ ਰਿਹਾ ਤੇ ਆਪਣੀ ਲੰਮੀ ਆਯੂ ਦੇ ਲਈ ਯੋਗ ਕਰਦਾ ਰਿਹਾ। ਪਰ ਪਿਆਰਿਓ, ਇਹ ਭੁੱਲ ਗਿਆ ਕਿ ਮੇਰੀ ਆਹ ਆਯੂ ਇੰਝ ਹੀ ਲੰਘ ਰਹੀ ਹੈ। ਆਯੂ ਕਿਸੇ ਦੀ ਲੰਬੀ ਨਹੀਂ ਹੁੰਦੀ। ਅਕਾਲ ਪੁਰਖ ਸਰੂਪ ਖੁਦ ਜੇ ਆਏ ਗੁਰੂ ਗੋਬਿੰਦ ਸਿੰਘ ਮਹਾਰਾਜ, ਉਸ ਤੋਂ ਪਹਿਲਾਂ ਗੁਰੂ ਨਾਨਕ ਸੱਚੇ ਪਾਤਸ਼ਾਹ, ਦਸ ਪਾਤਸ਼ਾਹੀਆਂ ਪਿਆਰਿਓ, ਸਾਧੂ ਸੰਤ ਮਹਾਂਪੁਰਸ਼ ਆਪੋ ਆਪਣੇ ਸਮੇਂ ਦੇ ਨਾਲ ਚਲੇ ਗਏ। ਇੰਨੀ ਵੱਡੀ ਉਹਨਾਂ ਦੀ ਪਹੁੰਚ ਸੀ ਅਕਾਲ ਪੁਰਖ ਤੱਕ, ਉਹ ਚਾਹੁੰਦੇ ਤੇ ਬੈਠੇ ਰਹਿੰਦੇ ਤੇ ਉਹ ਕਹਿੰਦੇ ਵੀ ਨਹੀਂ ਅਸੀਂ ਜਾਣਾ ਨਹੀਂ, ਪਰ ਉਹਨਾਂ ਨੇ ਭਾਣੇ ਦੇ ਵਿੱਚ ਰਹਿ ਕੇ ਸਭ ਕੁਝ ਕੀਤਾ ਵੀ ਸੱਚੇ ਪਾਤਸ਼ਾਹ ਜਿਵੇਂ ਤੇਰੀ ਰਜ਼ਾ ਹੈ। ਅੱਜ ਵੀ ਬਹੁਤੇ ਲੋਕ ਸਾਨੂੰ ਜਿਹੜੇ ਨੇ ਵਹਿਮ ਭਰਮ ਦੇ ਵਿੱਚ ਪਾ ਦਿੰਦੇ ਨੇ ਵੀ ਪੁਰਾਣਾ ਸਾਧੂ ਹੈ ਜੀ, ਇਹਦੀ ਆਯੂ ਇੰਨੀ ਹੈ, ਇੰਨੀ। ਠੀਕ ਹੈ, ਕੋਈ ਵੱਧ ਤੋਂ ਵੱਧ ਸਵਾ ਸਾਲ, ਖਿਮਾ ਕਰਿਓ, ਸਵਾ ਸੌ ਸਾਲ, ਇੱਕ ਸੌ ਵੀਹ ਸਾਲ, ਇੱਕ ਸੌ ਪੱਚੀ ਸਾਲ, ਤੇ ਹਾਂ ਇੰਨਾ ਕੁ ਹੈ ਇੱਕ ਸੌ ਪੈਂਤੀ ਚਾਲੀ ਸਾਲ। ਜੇ ਗੱਲ ਕਰੀਏ ਬਾਬਾ ਬੁੱਢਾ ਜੀ ਇੱਕ ਸੌ ਛੱਬੀ ਸਾਲ ਦੀ ਉਮਰ ਦੇ ਵਿੱਚ ਹੋ ਕੇ ਉਹ ਸੱਚਖੰਡ ਗਏ ਨੇ। ਤੇ ਪਿਆਰਿਓ, ਜਿਨ੍ਹਾਂ ਦੀ ਨਾਮ ਬੰਦਗੀ ਸੀ ਸਾਧ ਸੰਗਤ, ਬਾਬਾ ਬੁੱਢਾ ਜੀ ਉਹ ਸ਼ਖਸੀਅਤ ਸੀ ਜਿਨ੍ਹਾਂ ਨੇ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਛੇ ਪਾਤਸ਼ਾਹੀਆਂ ਦੇ ਦੀਦਾਰੇ ਕੀਤੇ ਨੇ, ਉਹਨਾਂ ਦੀ ਸੰਗਤ ਵੀ ਕੀਤੀ ਹੈ, ਉਹਨਾਂ ਦੇ ਨਾਲ ਉਹ ਰਹੇ ਨੇ। ਸਾਧ ਸੰਗਤ, ਬਾਬਾ ਬੁੱਢਾ ਜੀ ਐਸੀ ਸ਼ਖਸੀਅਤ ਸਨ। ਤੇ ਆਯੂ ਕਿਵੇਂ ਲੰਬੀ ਹੁੰਦੀ ਹੈ? ਸਾਧ ਸੰਗਤ, ਆਯੂ ਲੰਬੀ ਹੁੰਦੀ ਹੈ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਪੜ੍ਹਾਂਗੇ, ਉਹਨੂੰ ਵਿਚਾਰਾਂਗੇ, ਉਹਨੂੰ ਸਮਝਾਂਗੇ ਕਿ ਪਾਤਸ਼ਾਹ ਤੁਸੀਂ ਕੀ ਕਹਿ ਰਹੇ ਹੋ। ਸਤਿਗੁਰੂ ਤੁਹਾਡੀ ਜਿਹੜੀ ਕਿਰਪਾ ਹੈ ਉਹ ਬੜੀ ਵੱਡੀ ਹੈ। ਜਦੋਂ ਸਮਝ ਪੈ ਗਈ ਤੁਹਾਨੂੰ ਇਹ ਪਤਾ ਲੱਗ ਜਾਏਗਾ ਵੀ ਆਯੂ ਲੰਬੀ ਕਰਨ ਦਾ ਕੋਈ ਫਾਇਦਾ ਨਹੀਂ। ਤੇ ਸਾਧ ਸੰਗਤ, ਮਰਨਾ ਸੱਚ ਹੈ ਤੇ ਜਿਉਣਾ ਝੂਠ ਹੈ, ਇਹ ਗੱਲ ਤੁਹਾਨੂੰ ਆਪਣੇ ਆਪ ਸਮਝ ਪੈ ਜਾਏਗੀ, ਕਿਸੇ ਦੇ ਦੱਸਣ ਦੀ ਕੋਈ ਲੋੜ ਨਹੀਂ ਰਹੇਗੀ।
ਸਾਧ ਸੰਗਤ, ਭਵਿੱਖ ਬਾਣੀਆਂ ਸੱਚ ਹੋਈਆਂ ਨੇ, ਜਿੰਨੀਆਂ ਵੀ ਉਹਨਾਂ ਬੰਦਗੀ ਵਾਲੇ ਸਾਧੂ ਮਹਾਂਪੁਰਸ਼ਾਂ ਨੇ ਕੀਤੀਆਂ, ਹਰ ਇੱਕ ਭਵਿੱਖਬਾਣੀ ਸੱਚ ਹੋਈ। ਪਰ ਕਦੇ ਵੀ ਉਹਨਾਂ ਮਹਾਂਪੁਰਖ ਸਾਧੂਆਂ ਨੇ ਇਹ ਨਹੀਂ ਕਿਹਾ ਕਿ ਲੰਬੀ ਆਯੂ ਵਾਲਾ ਕੋਈ ਮੰਤਰ ਹੈ, ਤੇ ਨਾ ਉਹਨਾਂ ਨੇ ਕਦੇ ਕਿਸੇ ਨੂੰ ਦੱਸ ਕੇ ਗੁੰਮਰਾਹ ਕੀਤਾ ਤੇ ਨਾ ਹੀ ਉਹਨਾਂ ਨੇ ਕਦੇ ਆਪ ਕੀਤਾ। ਆਪ ਕਰ ਸਕਦੇ ਸੀ, ਅਕਾਲ ਪੁਰਖ ਤੋਂ ਮੰਗ ਸਕਦੇ ਸੀ ਮੇਰੀ ਲੰਬੀ ਆਯੂ ਹੋਵੇ, ਪਰ ਨਹੀਂ। ਪਹਿਲਾਂ ਵੀ ਆਪਾਂ ਜਿਵੇਂ ਸਮਝਿਆ ਵੀ ਉਹਨਾਂ ਨੇ ਅਜਿਹਾ ਕੁਝ ਨਹੀਂ ਕੀਤਾ। ਆਉਣ ਵਾਲੇ ਸਮੇਂ ਦੇ ਲਈ ਉਹਨਾਂ ਨੇ ਬੜਾ ਕੁਝ ਕੀਤਾ ਵੀ ਸੱਚੇ ਪਾਤਸ਼ਾਹ ਇਸ ਸੰਸਾਰ ਜਗਤ ਨੂੰ, ਜਗਤ ਜਲੰਦੇ ਪਾਤਸ਼ਾਹ ਇਹ ਸੰਸਾਰ ਭਵਜਲ ਸੰਸਾਰ ਨੂੰ ਬਚਾ ਕੇ ਰੱਖਿਓ, ਦੁੱਖਾਂ ਕਲੇਸ਼ਾਂ ਤੋਂ ਬਚਾ ਕੇ ਰੱਖਿਓ। ਜੇ ਅੱਜ ਆਪਾਂ ਜਿਉਂਦੇ ਹਾਂ, ਧਰਤੀ ਖੜੀ ਹੈ, ਤਾਂ ਕੁਝ ਬੰਦਗੀ ਵਾਲਿਆਂ ਕਰਕੇ ਖੜੀ ਹੈ ਪਿਆਰਿਓ। ਜੇ ਸਾਰੇ ਪਾਪੀ ਬਣ ਗਏ ਤੇ ਯਾਦ ਰੱਖਿਓ ਫਿਰ ਇੱਥੇ ਕੁਝ ਵੀ ਨਹੀਂ ਰਹਿਣਾ। ਪਰਮਾਤਮਾ ਦੀ ਕਰੋਪੀ ਹੈ, ਸਾਰਿਆਂ ਨੂੰ ਝੱਲਣੀ ਪਏਗੀ। ਯਾਦ ਰੱਖਿਓ ਵੀ ਉਹਨਾਂ ਬੰਦਗੀ ਵਾਲਿਆਂ ਕਰਕੇ ਹੀ ਆਪਾਂ ਖੜੇ ਹੋਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।